ਆਕਲੈਂਡ ਦੇ ਤਾਪੀਰੀ ਵਿੱਚ ਸਥਿਤ ਇੱਕ ਡੇਅਰੀ ਫਾਰਮਿੰਗ ਕੰਪਨੀ ਐਰਿਕ ਲਿਮਟਿਡ ਨੂੰ ਨਵੰਬਰ 2023 ਵਿੱਚ ਪਸ਼ੂਆਂ ਦੇ ਗੋਹੇ ਰਲਿਆ ਪਾਣੀ ਧਰਤੀ ਤੇ ਛੱਡਣ ਦੇ ਦੋਸ਼ ਦੇ ਵਿੱਚ ਹੈਮਿਲਟਨ ਡਿਸਟ੍ਰਿਕਟ ਕੋਰਟ ਨੇ 50,000 ਡਾਲਰ ਤੋਂ ਵੱਧ ਦਾ ਜੁਰਮਾਨਾ ਕੀਤਾ ਹੈ। ਇਹ ਗੋਹਾ ਰਲਿਆ ਪਾਣੀ ਕੁਦਰਤੀ ਸਰੋਤ ਤੱਕ ਪਹੁੰਚ ਸਕਦਾ ਸੀ, ਜਿਸ ਕਾਰਨ ਵਾਈਕਾਟੋ ਰੀਜਨਲ ਪਲਾਨ ਦੀ ਉਲੰਘਣਾ ਹੋ ਸਕਦੀ ਸੀ। ਕੰਪਨੀ ਦੇ ਡਾਇਰੈਕਟਰ ਤਰਨਪਾਲ ਸਿੰਘ ਅਤੇ ਪਰਮਜੀਤ ਸਿੰਘ ਹਨ। ਜੱਜ ਮੈਲਿੰਡਾ ਡਿੱਕੀ ਨੇ ਆਪਣੇ ਫੈਸਲੇ ਦੇ ਵਿੱਚ ਕਿਹਾ ਹੈ ਕਿ ਫਾਰਮ ਕੋਲ ਕੋਈ ਇਰੀਗੇਸ਼ਨ ਸਿਸਟਮ ਨਹੀਂ ਹੈ ਅਤੇ ਜਾਣਬੁੱਝ ਕੇ ਗੋਹੇ ਵਾਲਾ ਪਾਣੀ ਜ਼ਮੀਨ ਤੇ ਛੱਡਿਆ ਗਿਆ ਹੈ। ਕਰਾਊਨ ਪ੍ਰੋਸੀਕਿਊਟਰ ਐਨਾ ਮੈਕੋਨੇਕੀ ਨੇ ਦੱਸਿਆ ਹੈ ਕਿ ਘਟਨਾ ਬੇਹੱਦ ਲਾਪਰਵਾਹੀ ਦੇ ਕਾਰਨ ਵਾਪਰੀ। ਉਹਨਾਂ ਨੇ ਕਿਹਾ ਹੈ ਕਿ ਫਾਰਮ ਮਾਲਕ ਨੂੰ ਆਪਣੀ ਗੰਦਗੀ ਸੰਭਾਲਣ ਵਾਲੀ ਸੰਰਚਨਾ ਦੀ ਨਿਗਰਾਨੀ ਕਰਨੀ ਚਾਹੀਦੀ ਹੈ, ਪਰ ਉਹਨਾਂ ਨੇ ਨਾ ਤਾਂ ਕਿਸੇ ਕੰਟਰੈਕਟਰ ਦੀ ਸਹਾਇਤਾ ਲਈ ਅਤੇ ਨਾ ਹੀ ਫਾਰਮ ਵਿੱਚ ਜ਼ਰੂਰੀ ਸੁਧਾਰ ਕੀਤੇ। ਜੱਜ ਨੇ ਕਿਹਾ ਹੈ ਕਿ ਪ੍ਰਦੂਸ਼ਣ ਦੇ ਪ੍ਰਭਾਵ ਚਾਹੇ ਘੱਟ ਸਨ, ਪਰ ਕੰਪਨੀ ਦੀ ਕਾਰਵਾਈ ਲਾਪਰਵਾਹੀ ਅਤੇ ਬੇਧਿਆਨੀ ਭਰੀ ਸੀ। ਅਜਿਹੇ ਮਾਮਲੇ ਦੀ ਸਭ ਤੋਂ ਵੱਡੀ ਸਜ਼ਾ 6 ਲੱਖ ਡਾਲਰ ਦਾ ਜੁਰਮਾਨਾ ਹੋ ਸਕਦਾ ਸੀ। ਆਕਲੈਂਡ ਦੇ ਤਾਪੀਰੀ ਵਿੱਚ ਸਥਿਤ ਇੱਕ ਡੇਅਰੀ ਫਾਰਮਿੰਗ ਕੰਪਨੀ ਐਰਿਕ ਲਿਮਟਿਡ ਨੂੰ ਨਵੰਬਰ 2023 ਵਿੱਚ ਪਸ਼ੂਆਂ ਦੇ ਗੋਹੇ ਰਲਿਆ ਪਾਣੀ ਧਰਤੀ ਤੇ ਛੱਡਣ ਦੇ ਦੋਸ਼ ਦੇ ਵਿੱਚ ਹੈਮਿਲਟਨ ਡਿਸਟ੍ਰਿਕਟ ਕੋਰਟ ਨੇ 50,000 ਡਾਲਰ ਤੋਂ ਵੱਧ ਦਾ ਜੁਰਮਾਨਾ ਕੀਤਾ ਹੈ। ਇਹ ਗੋਹਾ ਰਲਿਆ ਪਾਣੀ ਕੁਦਰਤੀ ਸਰੋਤ ਤੱਕ ਪਹੁੰਚ ਸਕਦਾ ਸੀ, ਜਿਸ ਕਾਰਨ ਵਾਈਕਾਟੋ ਰੀਜਨਲ ਪਲਾਨ ਦੀ ਉਲੰਘਣਾ ਹੋ ਸਕਦੀ ਸੀ। ਕੰਪਨੀ ਦੇ ਡਾਇਰੈਕਟਰ ਤਰਨਪਾਲ ਸਿੰਘ ਅਤੇ ਪਰਮਜੀਤ ਸਿੰਘ ਹਨ। ਜੱਜ ਮੈਲਿੰਡਾ ਡਿੱਕੀ ਨੇ ਆਪਣੇ ਫੈਸਲੇ ਦੇ ਵਿੱਚ ਕਿਹਾ ਹੈ ਕਿ ਫਾਰਮ ਕੋਲ ਕੋਈ ਇਰੀਗੇਸ਼ਨ ਸਿਸਟਮ ਨਹੀਂ ਹੈ ਅਤੇ ਜਾਣਬੁੱਝ ਕੇ ਗੋਹੇ ਵਾਲਾ ਪਾਣੀ ਜ਼ਮੀਨ ਤੇ ਛੱਡਿਆ ਗਿਆ ਹੈ। ਕਰਾਊਨ ਪ੍ਰੋਸੀਕਿਊਟਰ ਐਨਾ ਮੈਕੋਨੇਕੀ ਨੇ ਦੱਸਿਆ ਹੈ ਕਿ ਘਟਨਾ ਬੇਹੱਦ ਲਾਪਰਵਾਹੀ ਦੇ ਕਾਰਨ ਵਾਪਰੀ। ਉਹਨਾਂ ਨੇ ਕਿਹਾ ਹੈ ਕਿ ਫਾਰਮ ਮਾਲਕ ਨੂੰ ਆਪਣੀ ਗੰਦਗੀ ਸੰਭਾਲਣ ਵਾਲੀ ਸੰਰਚਨਾ ਦੀ ਨਿਗਰਾਨੀ ਕਰਨੀ ਚਾਹੀਦੀ ਹੈ, ਪਰ ਉਹਨਾਂ ਨੇ ਨਾ ਤਾਂ ਕਿਸੇ ਕੰਟਰੈਕਟਰ ਦੀ ਸਹਾਇਤਾ ਲਈ ਅਤੇ ਨਾ ਹੀ ਫਾਰਮ ਵਿੱਚ ਜ਼ਰੂਰੀ ਸੁਧਾਰ ਕੀਤੇ। ਜੱਜ ਨੇ ਕਿਹਾ ਹੈ ਕਿ ਪ੍ਰਦੂਸ਼ਣ ਦੇ ਪ੍ਰਭਾਵ ਚਾਹੇ ਘੱਟ ਸਨ, ਪਰ ਕੰਪਨੀ ਦੀ ਕਾਰਵਾਈ ਲਾਪਰਵਾਹੀ ਅਤੇ ਬੇਧਿਆਨੀ ਭਰੀ ਸੀ। ਅਜਿਹੇ ਮਾਮਲੇ ਦੀ ਸਭ ਤੋਂ ਵੱਡੀ ਸਜ਼ਾ 6 ਲੱਖ ਡਾਲਰ ਦਾ ਜੁਰਮਾਨਾ ਹੋ ਸਕਦਾ ਸੀ। ਆਕਲੈਂਡ ਦੇ ਤਾਪੀਰੀ ਵਿੱਚ ਸਥਿਤ ਇੱਕ ਡੇਅਰੀ ਫਾਰਮਿੰਗ ਕੰਪਨੀ ਐਰਿਕ ਲਿਮਟਿਡ ਨੂੰ ਨਵੰਬਰ 2023 ਵਿੱਚ ਪਸ਼ੂਆਂ ਦੇ ਗੋਹੇ ਰਲਿਆ ਪਾਣੀ ਧਰਤੀ ਤੇ ਛੱਡਣ ਦੇ ਦੋਸ਼ ਦੇ ਵਿੱਚ ਹੈਮਿਲਟਨ ਡਿਸਟ੍ਰਿਕਟ ਕੋਰਟ ਨੇ 50,000 ਡਾਲਰ ਤੋਂ ਵੱਧ ਦਾ ਜੁਰਮਾਨਾ ਕੀਤਾ ਹੈ। ਇਹ ਗੋਹਾ ਰਲਿਆ ਪਾਣੀ ਕੁਦਰਤੀ ਸਰੋਤ ਤੱਕ ਪਹੁੰਚ ਸਕਦਾ ਸੀ, ਜਿਸ ਕਾਰਨ ਵਾਈਕਾਟੋ ਰੀਜਨਲ ਪਲਾਨ ਦੀ ਉਲੰਘਣਾ ਹੋ ਸਕਦੀ ਸੀ। ਕੰਪਨੀ ਦੇ ਡਾਇਰੈਕਟਰ ਤਰਨਪਾਲ ਸਿੰਘ ਅਤੇ ਪਰਮਜੀਤ ਸਿੰਘ ਹਨ। ਜੱਜ ਮੈਲਿੰਡਾ ਡਿੱਕੀ ਨੇ ਆਪਣੇ ਫੈਸਲੇ ਦੇ ਵਿੱਚ ਕਿਹਾ ਹੈ ਕਿ ਫਾਰਮ ਕੋਲ ਕੋਈ ਇਰੀਗੇਸ਼ਨ ਸਿਸਟਮ ਨਹੀਂ ਹੈ ਅਤੇ ਜਾਣਬੁੱਝ ਕੇ ਗੋਹੇ ਵਾਲਾ ਪਾਣੀ ਜ਼ਮੀਨ ਤੇ ਛੱਡਿਆ ਗਿਆ ਹੈ।
ਕਰਾਊਨ ਪ੍ਰੋਸੀਕਿਊਟਰ ਐਨਾ ਮੈਕੋਨੇਕੀ ਨੇ ਦੱਸਿਆ ਹੈ ਕਿ ਘਟਨਾ ਬੇਹੱਦ ਲਾਪਰਵਾਹੀ ਦੇ ਕਾਰਨ ਵਾਪਰੀ। ਉਹਨਾਂ ਨੇ ਕਿਹਾ ਹੈ ਕਿ ਫਾਰਮ ਮਾਲਕ ਨੂੰ ਆਪਣੀ ਗੰਦਗੀ ਸੰਭਾਲਣ ਵਾਲੀ ਸੰਰਚਨਾ ਦੀ ਨਿਗਰਾਨੀ ਕਰਨੀ ਚਾਹੀਦੀ ਹੈ, ਪਰ ਉਹਨਾਂ ਨੇ ਨਾ ਤਾਂ ਕਿਸੇ ਕੰਟਰੈਕਟਰ ਦੀ ਸਹਾਇਤਾ ਲਈ ਅਤੇ ਨਾ ਹੀ ਫਾਰਮ ਵਿੱਚ ਜ਼ਰੂਰੀ ਸੁਧਾਰ ਕੀਤੇ। ਜੱਜ ਨੇ ਕਿਹਾ ਹੈ ਕਿ ਪ੍ਰਦੂਸ਼ਣ ਦੇ ਪ੍ਰਭਾਵ ਚਾਹੇ ਘੱਟ ਸਨ, ਪਰ ਕੰਪਨੀ ਦੀ ਕਾਰਵਾਈ ਲਾਪਰਵਾਹੀ ਅਤੇ ਬੇਧਿਆਨੀ ਭਰੀ ਸੀ। ਅਜਿਹੇ ਮਾਮਲੇ ਦੀ ਸਭ ਤੋਂ ਵੱਡੀ ਸਜ਼ਾ 6 ਲੱਖ ਡਾਲਰ ਦਾ ਜੁਰਮਾਨਾ ਹੋ ਸਕਦਾ ਸੀ। ਆਕਲੈਂਡ ਦੇ ਤਾਪੀਰੀ ਵਿੱਚ ਸਥਿਤ ਇੱਕ dairy farming company Eric limited ਨੂੰ ਨਵੰਬਰ 2023 ਵਿੱਚ ਪਸ਼ੂਆਂ ਦੇ ਗੋਹੇ ਰਲਿਆ ਪਾਣੀ ਧਰਤੀ ਤੇ ਛੱਡਣ ਦੇ ਦੋਸ਼ ਦੇ ਵਿੱਚ ਹੈਮਿਲਟਨ ਡਿਸਟ੍ਰਿਕਟ ਕੋਰਟ ਨੇ 50,000 ਡਾਲਰ ਤੋਂ ਵੱਧ ਦਾ ਜੁਰਮਾਨਾ ਕੀਤਾ ਹੈ। ਇਹ ਗੋਹਾ ਰਲਿਆ ਪਾਣੀ ਕੁਦਰਤੀ ਸਰੋਤ ਤੱਕ ਪਹੁੰਚ ਸਕਦਾ ਸੀ, ਜਿਸ ਕਾਰਨ ਵਾਈਕਾਟੋ ਰੀਜਨਲ ਪਲਾਨ ਦੀ ਉਲੰਘਣਾ ਹੋ ਸਕਦੀ ਸੀ। ਕੰਪਨੀ ਦੇ ਡਾਇਰੈਕਟਰ ਤਰਨਪਾਲ ਸਿੰਘ ਅਤੇ ਪਰਮਜੀਤ ਸਿੰਘ ਹਨ। ਜੱਜ ਮੈਲਿੰਡਾ ਡਿੱਕੀ ਨੇ ਆਪਣੇ ਫੈਸਲੇ ਦੇ ਵਿੱਚ ਕਿਹਾ ਹੈ ਕਿ ਫਾਰਮ ਕੋਲ ਕੋਈ ਇਰੀਗੇਸ਼ਨ ਸਿਸਟਮ ਨਹੀਂ ਹੈ ਅਤੇ ਜਾਣਬੁੱਝ ਕੇ ਗੋਹੇ ਵਾਲਾ ਪਾਣੀ ਜ਼ਮੀਨ ਤੇ ਛੱਡਿਆ ਗਿਆ ਹੈ। ਕਰਾਊਨ ਪ੍ਰੋਸੀਕਿਊਟਰ ਐਨਾ ਮੈਕੋਨੇਕੀ ਨੇ ਦੱਸਿਆ ਹੈ ਕਿ ਘਟਨਾ ਬੇਹੱਦ ਲਾਪਰਵਾਹੀ ਦੇ ਕਾਰਨ ਵਾਪਰੀ। ਉਹਨਾਂ ਨੇ ਕਿਹਾ ਹੈ ਕਿ ਫਾਰਮ ਮਾਲਕ ਨੂੰ ਆਪਣੀ ਗੰਦਗੀ ਸੰਭਾਲਣ ਵਾਲੀ ਸੰਰਚਨਾ ਦੀ ਨਿਗਰਾਨੀ ਕਰਨੀ ਚਾਹੀਦੀ ਹੈ, ਪਰ ਉਹਨਾਂ ਨੇ ਨਾ ਤਾਂ ਕਿਸੇ ਕੰਟਰੈਕਟਰ ਦੀ ਸਹਾਇਤਾ ਲਈ ਅਤੇ ਨਾ ਹੀ ਫਾਰਮ ਵਿੱਚ ਜ਼ਰੂਰੀ ਸੁਧਾਰ ਕੀਤੇ। ਜੱਜ ਨੇ ਕਿਹਾ ਹੈ ਕਿ ਪ੍ਰਦੂਸ਼ਣ ਦੇ ਪ੍ਰਭਾਵ ਚਾਹੇ ਘੱਟ ਸਨ, ਪਰ ਕੰਪਨੀ ਦੀ ਕਾਰਵਾਈ ਲਾਪਰਵਾਹੀ ਅਤੇ ਬੇਧਿਆਨੀ ਭਰੀ ਸੀ। ਅਜਿਹੇ ਮਾਮਲੇ ਦੀ ਸਭ ਤੋਂ ਵੱਡੀ ਸਜ਼ਾ 6 ਲੱਖ ਡਾਲਰ ਦਾ ਜੁਰਮਾਨਾ ਹੋ ਸਕਦਾ ਸੀ। ਆਕਲੈਂਡ ਦੇ ਤਾਪੀਰੀ ਵਿੱਚ ਸਥਿਤ ਇੱਕ dairy farming company Eric limited ਨੂੰ ਨਵੰਬਰ 2023 ਵਿੱਚ ਪਸ਼ੂਆਂ ਦੇ ਗੋਹੇ ਰਲਿਆ ਪਾਣੀ ਧਰਤੀ ਤੇ ਛੱਡਣ ਦੇ ਦੋਸ਼ ਦੇ ਵਿੱਚ ਹੈਮਿਲਟਨ ਡਿਸਟ੍ਰਿਕਟ ਕੋਰਟ ਨੇ 50,000 ਡਾਲਰ ਤੋਂ ਵੱਧ ਦਾ ਜੁਰਮਾਨਾ ਕੀਤਾ ਹੈ। ਇਹ ਗੋਹਾ ਰਲਿਆ ਪਾਣੀ ਕੁਦਰਤੀ ਸਰੋਤ ਤੱਕ ਪਹੁੰਚ ਸਕਦਾ ਸੀ, ਜਿਸ ਕਾਰਨ ਵਾਈਕਾਟੋ ਰੀਜਨਲ ਪਲਾਨ ਦੀ ਉਲੰਘਣਾ ਹੋ ਸਕਦੀ ਸੀ। ਕੰਪਨੀ ਦੇ ਡਾਇਰੈਕਟਰ ਤਰਨਪਾਲ ਸਿੰਘ ਅਤੇ ਪਰਮਜੀਤ ਸਿੰਘ ਹਨ। ਜੱਜ ਮੈਲਿੰਡਾ ਡਿੱਕੀ ਨੇ ਆਪਣੇ ਫੈਸਲੇ ਦੇ ਵਿੱਚ ਕਿਹਾ ਹੈ ਕਿ ਫਾਰਮ ਕੋਲ ਕੋਈ ਇਰੀਗੇਸ਼ਨ ਸਿਸਟਮ ਨਹੀਂ ਹੈ ਅਤੇ ਜਾਣਬੁੱਝ ਕੇ ਗੋਹੇ ਵਾਲਾ ਪਾਣੀ ਜ਼ਮੀਨ ਤੇ ਛੱਡਿਆ ਗਿਆ ਹੈ। ਕਰਾਊਨ ਪ੍ਰੋਸੀਕਿਊਟਰ ਐਨਾ ਮੈਕੋਨੇਕੀ ਨੇ ਦੱਸਿਆ ਹੈ ਕਿ ਘਟਨਾ ਬੇਹੱਦ ਲਾਪਰਵਾਹੀ ਦੇ ਕਾਰਨ ਵਾਪਰੀ। ਉਹਨਾਂ ਨੇ ਕਿਹਾ ਹੈ ਕਿ ਫਾਰਮ ਮਾਲਕ ਨੂੰ ਆਪਣੀ ਗੰਦਗੀ ਸੰਭਾਲਣ ਵਾਲੀ ਸੰਰਚਨਾ ਦੀ ਨਿਗਰਾਨੀ ਕਰਨੀ ਚਾਹੀਦੀ ਹੈ, ਪਰ ਉਹਨਾਂ ਨੇ ਨਾ ਤਾਂ ਕਿਸੇ ਕੰਟਰੈਕਟਰ ਦੀ ਸਹਾਇਤਾ ਲਈ ਅਤੇ ਨਾ ਹੀ ਫਾਰਮ ਵਿੱਚ ਜ਼ਰੂਰੀ ਸੁਧਾਰ ਕੀਤੇ। ਜੱਜ ਨੇ ਕਿਹਾ ਹੈ ਕਿ ਪ੍ਰਦੂਸ਼ਣ ਦੇ ਪ੍ਰਭਾਵ ਚਾਹੇ ਘੱਟ ਸਨ, ਪਰ ਕੰਪਨੀ ਦੀ ਕਾਰਵਾਈ ਲਾਪਰਵਾਹੀ ਅਤੇ ਬੇਧਿਆਨੀ ਭਰੀ ਸੀ। ਅਜਿਹੇ ਮਾਮਲੇ ਦੀ ਸਭ ਤੋਂ ਵੱਡੀ ਸਜ਼ਾ 6 ਲੱਖ ਡਾਲਰ ਦਾ ਜੁਰਮਾਨਾ ਹੋ ਸਕਦਾ ਸੀ।
ਆਕਲੈਂਡ ਦੇ ਤਾਪੀਰੀ ਵਿੱਚ ਸਥਿਤ ਇੱਕ ਡੇਅਰੀ ਫਾਰਮਿੰਗ ਕੰਪਨੀ ਐਰਿਕ ਲਿਮਟਿਡ ਨੂੰ ਨਵੰਬਰ 2023 ਵਿੱਚ ਪਸ਼ੂਆਂ ਦੇ ਗੋਹੇ ਰਲਿਆ ਪਾਣੀ ਧਰਤੀ ਤੇ ਛੱਡਣ ਦੇ ਦੋਸ਼ ਦੇ ਵਿੱਚ ਹੈਮਿਲਟਨ ਡਿਸਟ੍ਰਿਕਟ ਕੋਰਟ ਨੇ 50,000 ਡਾਲਰ ਤੋਂ ਵੱਧ ਦਾ ਜੁਰਮਾਨਾ ਕੀਤਾ ਹੈ। ਇਹ ਗੋਹਾ ਰਲਿਆ ਪਾਣੀ ਕੁਦਰਤੀ ਸਰੋਤ ਤੱਕ ਪਹੁੰਚ ਸਕਦਾ ਸੀ, ਜਿਸ ਕਾਰਨ ਵਾਈਕਾਟੋ ਰੀਜਨਲ ਪਲਾਨ ਦੀ ਉਲੰਘਣਾ ਹੋ ਸਕਦੀ ਸੀ। ਕੰਪਨੀ ਦੇ ਡਾਇਰੈਕਟਰ ਤਰਨਪਾਲ ਸਿੰਘ ਅਤੇ ਪਰਮਜੀਤ ਸਿੰਘ ਹਨ। ਜੱਜ ਮੈਲਿੰਡਾ ਡਿੱਕੀ ਨੇ ਆਪਣੇ ਫੈਸਲੇ ਦੇ ਵਿੱਚ ਕਿਹਾ ਹੈ ਕਿ ਫਾਰਮ ਕੋਲ ਕੋਈ ਇਰੀਗੇਸ਼ਨ ਸਿਸਟਮ ਨਹੀਂ ਹੈ ਅਤੇ ਜਾਣਬੁੱਝ ਕੇ ਗੋਹੇ ਵਾਲਾ ਪਾਣੀ ਜ਼ਮੀਨ ਤੇ ਛੱਡਿਆ ਗਿਆ ਹੈ। ਕਰਾਊਨ ਪ੍ਰੋਸੀਕਿਊਟਰ ਐਨਾ ਮੈਕੋਨੇਕੀ ਨੇ ਦੱਸਿਆ ਹੈ ਕਿ ਘਟਨਾ ਬੇਹੱਦ ਲਾਪਰਵਾਹੀ ਦੇ ਕਾਰਨ ਵਾਪਰੀ। ਉਹਨਾਂ ਨੇ ਕਿਹਾ ਹੈ ਕਿ ਫਾਰਮ ਮਾਲਕ ਨੂੰ ਆਪਣੀ ਗੰਦਗੀ ਸੰਭਾਲਣ ਵਾਲੀ ਸੰਰਚਨਾ ਦੀ ਨਿਗਰਾਨੀ ਕਰਨੀ ਚਾਹੀਦੀ ਹੈ, ਪਰ ਉਹਨਾਂ ਨੇ ਨਾ ਤਾਂ ਕਿਸੇ ਕੰਟਰੈਕਟਰ ਦੀ ਸਹਾਇਤਾ ਲਈ ਅਤੇ ਨਾ ਹੀ ਫਾਰਮ ਵਿੱਚ ਜ਼ਰੂਰੀ ਸੁਧਾਰ ਕੀਤੇ। ਜੱਜ ਨੇ ਕਿਹਾ ਹੈ ਕਿ ਪ੍ਰਦੂਸ਼ਣ ਦੇ ਪ੍ਰਭਾਵ ਚਾਹੇ ਘੱਟ ਸਨ, ਪਰ ਕੰਪਨੀ ਦੀ ਕਾਰਵਾਈ ਲਾਪਰਵਾਹੀ ਅਤੇ ਬੇਧਿਆਨੀ ਭਰੀ ਸੀ। ਅਜਿਹੇ ਮਾਮਲੇ ਦੀ ਸਭ ਤੋਂ ਵੱਡੀ ਸਜ਼ਾ 6 ਲੱਖ ਡਾਲਰ ਦਾ ਜੁਰਮਾਨਾ ਹੋ ਸਕਦਾ ਸੀ। ਆਕਲੈਂਡ ਦੇ ਤਾਪੀਰੀ ਵਿੱਚ ਸਥਿਤ ਇੱਕ ਡੇਅਰੀ ਫਾਰਮਿੰਗ ਕੰਪਨੀ ਐਰਿਕ ਲਿਮਟਿਡ ਨੂੰ ਨਵੰਬਰ 2023 ਵਿੱਚ ਪਸ਼ੂਆਂ ਦੇ ਗੋਹੇ ਰਲਿਆ ਪਾਣੀ ਧਰਤੀ ਤੇ ਛੱਡਣ ਦੇ ਦੋਸ਼ ਦੇ ਵਿੱਚ ਹੈਮਿਲਟਨ ਡਿਸਟ੍ਰਿਕਟ ਕੋਰਟ ਨੇ 50,000 ਡਾਲਰ ਤੋਂ ਵੱਧ ਦਾ ਜੁਰਮਾਨਾ ਕੀਤਾ ਹੈ। ਇਹ ਗੋਹਾ ਰਲਿਆ ਪਾਣੀ ਕੁਦਰਤੀ ਸਰੋਤ ਤੱਕ ਪਹੁੰਚ ਸਕਦਾ ਸੀ, ਜਿਸ ਕਾਰਨ ਵਾਈਕਾਟੋ ਰੀਜਨਲ ਪਲਾਨ ਦੀ ਉਲੰਘਣਾ ਹੋ ਸਕਦੀ ਸੀ। ਕੰਪਨੀ ਦੇ ਡਾਇਰੈਕਟਰ ਤਰਨਪਾਲ ਸਿੰਘ ਅਤੇ ਪਰਮਜੀਤ ਸਿੰਘ ਹਨ। ਜੱਜ ਮੈਲਿੰਡਾ ਡਿੱਕੀ ਨੇ ਆਪਣੇ ਫੈਸਲੇ ਦੇ ਵਿੱਚ ਕਿਹਾ ਹੈ ਕਿ ਫਾਰਮ ਕੋਲ ਕੋਈ ਇਰੀਗੇਸ਼ਨ ਸਿਸਟਮ ਨਹੀਂ ਹੈ ਅਤੇ ਜਾਣਬੁੱਝ ਕੇ ਗੋਹੇ ਵਾਲਾ ਪਾਣੀ ਜ਼ਮੀਨ ਤੇ ਛੱਡਿਆ ਗਿਆ ਹੈ। ਕਰਾਊਨ ਪ੍ਰੋਸੀਕਿਊਟਰ ਐਨਾ ਮੈਕੋਨੇਕੀ ਨੇ ਦੱਸਿਆ ਹੈ ਕਿ ਘਟਨਾ ਬੇਹੱਦ ਲਾਪਰਵਾਹੀ ਦੇ ਕਾਰਨ ਵਾਪਰੀ। ਉਹਨਾਂ ਨੇ ਕਿਹਾ ਹੈ ਕਿ ਫਾਰਮ ਮਾਲਕ ਨੂੰ ਆਪਣੀ ਗੰਦਗੀ ਸੰਭਾਲਣ ਵਾਲੀ ਸੰਰਚਨਾ ਦੀ ਨਿਗਰਾਨੀ ਕਰਨੀ ਚਾਹੀਦੀ ਹੈ, ਪਰ ਉਹਨਾਂ ਨੇ ਨਾ ਤਾਂ ਕਿਸੇ ਕੰਟਰੈਕਟਰ ਦੀ ਸਹਾਇਤਾ ਲਈ ਅਤੇ ਨਾ ਹੀ ਫਾਰਮ ਵਿੱਚ ਜ਼ਰੂਰੀ ਸੁਧਾਰ ਕੀਤੇ। ਜੱਜ ਨੇ ਕਿਹਾ ਹੈ ਕਿ ਪ੍ਰਦੂਸ਼ਣ ਦੇ ਪ੍ਰਭਾਵ ਚਾਹੇ ਘੱਟ ਸਨ, ਪਰ ਕੰਪਨੀ ਦੀ ਕਾਰਵਾਈ ਲਾਪਰਵਾਹੀ ਅਤੇ ਬੇਧਿਆਨੀ ਭਰੀ ਸੀ। ਅਜਿਹੇ ਮਾਮਲੇ ਦੀ ਸਭ ਤੋਂ ਵੱਡੀ ਸਜ਼ਾ 6 ਲੱਖ ਡਾਲਰ ਦਾ ਜੁਰਮਾਨਾ ਹੋ ਸਕਦਾ ਸੀ। ਆਕਲੈਂਡ ਦੇ ਤਾਪੀਰੀ ਵਿੱਚ ਸਥਿਤ ਇੱਕ ਡੇਅਰੀ ਫਾਰਮਿੰਗ ਕੰਪਨੀ ਐਰਿਕ ਲਿਮਟਿਡ ਨੂੰ ਨਵੰਬਰ 2023 ਵਿੱਚ ਪਸ਼ੂਆਂ ਦੇ ਗੋਹੇ ਰਲਿਆ ਪਾਣੀ ਧਰਤੀ ਤੇ ਛੱਡਣ ਦੇ ਦੋਸ਼ ਦੇ ਵਿੱਚ ਹੈਮਿਲਟਨ ਡਿਸਟ੍ਰਿਕਟ ਕੋਰਟ ਨੇ 50,000 ਡਾਲਰ ਤੋਂ ਵੱਧ ਦਾ ਜੁਰਮਾਨਾ ਕੀਤਾ ਹੈ। ਇਹ ਗੋਹਾ ਰਲਿਆ ਪਾਣੀ ਕੁਦਰਤੀ ਸਰੋਤ ਤੱਕ ਪਹੁੰਚ ਸਕਦਾ ਸੀ, ਜਿਸ ਕਾਰਨ ਵਾਈਕਾਟੋ ਰੀਜਨਲ ਪਲਾਨ ਦੀ ਉਲੰਘਣਾ ਹੋ ਸਕਦੀ ਸੀ। ਕੰਪਨੀ ਦੇ ਡਾਇਰੈਕਟਰ ਤਰਨਪਾਲ ਸਿੰਘ ਅਤੇ ਪਰਮਜੀਤ ਸਿੰਘ ਹਨ। ਜੱਜ ਮੈਲਿੰਡਾ ਡਿੱਕੀ ਨੇ ਆਪਣੇ ਫੈਸਲੇ ਦੇ ਵਿੱਚ ਕਿਹਾ ਹੈ ਕਿ ਫਾਰਮ ਕੋਲ ਕੋਈ ਇਰੀਗੇਸ਼ਨ ਸਿਸਟਮ ਨਹੀਂ ਹੈ ਅਤੇ ਜਾਣਬੁੱਝ ਕੇ ਗੋਹੇ ਵਾਲਾ ਪਾਣੀ ਜ਼ਮੀਨ ਤੇ ਛੱਡਿਆ ਗਿਆ ਹੈ।
ਕਰਾਊਨ ਪ੍ਰੋਸੀਕਿਊਟਰ ਐਨਾ ਮੈਕੋਨੇਕੀ ਨੇ ਦੱਸਿਆ ਹੈ ਕਿ ਘਟਨਾ ਬੇਹੱਦ ਲਾਪਰਵਾਹੀ ਦੇ ਕਾਰਨ ਵਾਪਰੀ। ਉਹਨਾਂ ਨੇ ਕਿਹਾ ਹੈ ਕਿ ਫਾਰਮ ਮਾਲਕ ਨੂੰ ਆਪਣੀ ਗੰਦਗੀ ਸੰਭਾਲਣ ਵਾਲੀ ਸੰਰਚਨਾ ਦੀ ਨਿਗਰਾਨੀ ਕਰਨੀ ਚਾਹੀਦੀ ਹੈ, ਪਰ ਉਹਨਾਂ ਨੇ ਨਾ ਤਾਂ ਕਿਸੇ ਕੰਟਰੈਕਟਰ ਦੀ ਸਹਾਇਤਾ ਲਈ ਅਤੇ ਨਾ ਹੀ ਫਾਰਮ ਵਿੱਚ ਜ਼ਰੂਰੀ ਸੁਧਾਰ ਕੀਤੇ। ਜੱਜ ਨੇ ਕਿਹਾ ਹੈ ਕਿ ਪ੍ਰਦੂਸ਼ਣ ਦੇ ਪ੍ਰਭਾਵ ਚਾਹੇ ਘੱਟ ਸਨ, ਪਰ ਕੰਪਨੀ ਦੀ ਕਾਰਵਾਈ ਲਾਪਰਵਾਹੀ ਅਤੇ ਬੇਧਿਆਨੀ ਭਰੀ ਸੀ। ਅਜਿਹੇ ਮਾਮਲੇ ਦੀ ਸਭ ਤੋਂ ਵੱਡੀ ਸਜ਼ਾ 6 ਲੱਖ ਡਾਲਰ ਦਾ ਜੁਰਮਾਨਾ ਹੋ ਸਕਦਾ ਸੀ। ਆਕਲੈਂਡ ਦੇ ਤਾਪੀਰੀ ਵਿੱਚ ਸਥਿਤ ਇੱਕ ਡੇਅਰੀ ਫਾਰਮਿੰਗ ਕੰਪਨੀ ਐਰਿਕ ਲਿਮਟਿਡ ਨੂੰ ਨਵੰਬਰ 2023 ਵਿੱਚ ਪਸ਼ੂਆਂ ਦੇ ਗੋਹੇ ਰਲਿਆ ਪਾਣੀ ਧਰਤੀ ਤੇ ਛੱਡਣ ਦੇ ਦੋਸ਼ ਦੇ ਵਿੱਚ ਹੈਮਿਲਟਨ ਡਿਸਟ੍ਰਿਕਟ ਕੋਰਟ ਨੇ 50,000 ਡਾਲਰ ਤੋਂ ਵੱਧ ਦਾ ਜੁਰਮਾਨਾ ਕੀਤਾ ਹੈ। ਇਹ ਗੋਹਾ ਰਲਿਆ ਪਾਣੀ ਕੁਦਰਤੀ ਸਰੋਤ ਤੱਕ ਪਹੁੰਚ ਸਕਦਾ ਸੀ, ਜਿਸ ਕਾਰਨ ਵਾਈਕਾਟੋ ਰੀਜਨਲ ਪਲਾਨ ਦੀ ਉਲੰਘਣਾ ਹੋ ਸਕਦੀ ਸੀ। ਕੰਪਨੀ ਦੇ ਡਾਇਰੈਕਟਰ ਤਰਨਪਾਲ ਸਿੰਘ ਅਤੇ ਪਰਮਜੀਤ ਸਿੰਘ ਹਨ। ਜੱਜ ਮੈਲਿੰਡਾ ਡਿੱਕੀ ਨੇ ਆਪਣੇ ਫੈਸਲੇ ਦੇ ਵਿੱਚ ਕਿਹਾ ਹੈ ਕਿ ਫਾਰਮ ਕੋਲ ਕੋਈ ਇਰੀਗੇਸ਼ਨ ਸਿਸਟਮ ਨਹੀਂ ਹੈ ਅਤੇ ਜਾਣਬੁੱਝ ਕੇ ਗੋਹੇ ਵਾਲਾ ਪਾਣੀ ਜ਼ਮੀਨ ਤੇ ਛੱਡਿਆ ਗਿਆ ਹੈ। ਕਰਾਊਨ ਪ੍ਰੋਸੀਕਿਊਟਰ ਐਨਾ ਮੈਕੋਨੇਕੀ ਨੇ ਦੱਸਿਆ ਹੈ ਕਿ ਘਟਨਾ ਬੇਹੱਦ ਲਾਪਰਵਾਹੀ ਦੇ ਕਾਰਨ ਵਾਪਰੀ। ਉਹਨਾਂ ਨੇ ਕਿਹਾ ਹੈ ਕਿ ਫਾਰਮ ਮਾਲਕ ਨੂੰ ਆਪਣੀ ਗੰਦਗੀ ਸੰਭਾਲਣ ਵਾਲੀ ਸੰਰਚਨਾ ਦੀ ਨਿਗਰਾਨੀ ਕਰਨੀ ਚਾਹੀਦੀ ਹੈ, ਪਰ ਉਹਨਾਂ ਨੇ ਨਾ ਤਾਂ ਕਿਸੇ ਕੰਟਰੈਕਟਰ ਦੀ ਸਹਾਇਤਾ ਲਈ ਅਤੇ ਨਾ ਹੀ ਫਾਰਮ ਵਿੱਚ ਜ਼ਰੂਰੀ ਸੁਧਾਰ ਕੀਤੇ। ਜੱਜ ਨੇ ਕਿਹਾ ਹੈ ਕਿ ਪ੍ਰਦੂਸ਼ਣ ਦੇ ਪ੍ਰਭਾਵ ਚਾਹੇ ਘੱਟ ਸਨ, ਪਰ ਕੰਪਨੀ ਦੀ ਕਾਰਵਾਈ ਲਾਪਰਵਾਹੀ ਅਤੇ ਬੇਧਿਆਨੀ ਭਰੀ ਸੀ। ਅਜਿਹੇ ਮਾਮਲੇ ਦੀ ਸਭ ਤੋਂ ਵੱਡੀ ਸਜ਼ਾ 6 ਲੱਖ ਡਾਲਰ ਦਾ ਜੁਰਮਾਨਾ ਹੋ ਸਕਦਾ ਸੀ। ਆਕਲੈਂਡ ਦੇ ਤਾਪੀਰੀ ਵਿੱਚ ਸਥਿਤ ਇੱਕ ਡੇਅਰੀ ਫਾਰਮਿੰਗ ਕੰਪਨੀ ਐਰਿਕ ਲਿਮਟਿਡ ਨੂੰ ਨਵੰਬਰ 2023 ਵਿੱਚ ਪਸ਼ੂਆਂ ਦੇ ਗੋਹੇ ਰਲਿਆ ਪਾਣੀ ਧਰਤੀ ਤੇ ਛੱਡਣ ਦੇ ਦੋਸ਼ ਦੇ ਵਿੱਚ ਹੈਮਿਲਟਨ ਡਿਸਟ੍ਰਿਕਟ ਕੋਰਟ ਨੇ 50,000 ਡਾਲਰ ਤੋਂ ਵੱਧ ਦਾ ਜੁਰਮਾਨਾ ਕੀਤਾ ਹੈ। ਇਹ ਗੋਹਾ ਰਲਿਆ ਪਾਣੀ ਕੁਦਰਤੀ ਸਰੋਤ ਤੱਕ ਪਹੁੰਚ ਸਕਦਾ ਸੀ, ਜਿਸ ਕਾਰਨ ਵਾਈਕਾਟੋ ਰੀਜਨਲ ਪਲਾਨ ਦੀ ਉਲੰਘਣਾ ਹੋ ਸਕਦੀ ਸੀ। ਕੰਪਨੀ ਦੇ ਡਾਇਰੈਕਟਰ ਤਰਨਪਾਲ ਸਿੰਘ ਅਤੇ ਪਰਮਜੀਤ ਸਿੰਘ ਹਨ। ਜੱਜ ਮੈਲਿੰਡਾ ਡਿੱਕੀ ਨੇ ਆਪਣੇ ਫੈਸਲੇ ਦੇ ਵਿੱਚ ਕਿਹਾ ਹੈ ਕਿ ਫਾਰਮ ਕੋਲ ਕੋਈ ਇਰੀਗੇਸ਼ਨ ਸਿਸਟਮ ਨਹੀਂ ਹੈ ਅਤੇ ਜਾਣਬੁੱਝ ਕੇ ਗੋਹੇ ਵਾਲਾ ਪਾਣੀ ਜ਼ਮੀਨ ਤੇ ਛੱਡਿਆ ਗਿਆ ਹੈ। ਕਰਾਊਨ ਪ੍ਰੋਸੀਕਿਊਟਰ ਐਨਾ ਮੈਕੋਨੇਕੀ ਨੇ ਦੱਸਿਆ ਹੈ ਕਿ ਘਟਨਾ ਬੇਹੱਦ ਲਾਪਰਵਾਹੀ ਦੇ ਕਾਰਨ ਵਾਪਰੀ। ਉਹਨਾਂ ਨੇ ਕਿਹਾ ਹੈ ਕਿ ਫਾਰਮ ਮਾਲਕ ਨੂੰ ਆਪਣੀ ਗੰਦਗੀ ਸੰਭਾਲਣ ਵਾਲੀ ਸੰਰਚਨਾ ਦੀ ਨਿਗਰਾਨੀ ਕਰਨੀ ਚਾਹੀਦੀ ਹੈ, ਪਰ ਉਹਨਾਂ ਨੇ ਨਾ ਤਾਂ ਕਿਸੇ ਕੰਟਰੈਕਟਰ ਦੀ ਸਹਾਇਤਾ ਲਈ ਅਤੇ ਨਾ ਹੀ ਫਾਰਮ ਵਿੱਚ ਜ਼ਰੂਰੀ ਸੁਧਾਰ ਕੀਤੇ। ਜੱਜ ਨੇ ਕਿਹਾ ਹੈ ਕਿ ਪ੍ਰਦੂਸ਼ਣ ਦੇ ਪ੍ਰਭਾਵ ਚਾਹੇ ਘੱਟ ਸਨ, ਪਰ ਕੰਪਨੀ ਦੀ ਕਾਰਵਾਈ ਲਾਪਰਵਾਹੀ ਅਤੇ ਬੇਧਿਆਨੀ ਭਰੀ ਸੀ। ਅਜਿਹੇ ਮਾਮਲੇ ਦੀ ਸਭ ਤੋਂ ਵੱਡੀ ਸਜ਼ਾ 6 ਲੱਖ ਡਾਲਰ ਦਾ ਜੁਰਮਾਨਾ ਹੋ ਸਕਦਾ।